ਜੇ ਅੱਜ ਪੰਜਾਬੀਆਂ ਨੇ ਭਈਏ ਪੰਜਾਬ ਚੋਂ ਨਾ ਕੱਢੇ ਤਾਂ ਇਹੋ ਜਿਹੀਆਂ ਖਬਰਾਂ ਹਰ ਘਰ ਵਿੱਚੋਂ ਸੁਣਨ ਲਈ ਮਿਲਣਗੀਆਂ। ਪਿਛਲੇ ਦਿਨੀ hoshiarpur ਵਿੱਚ ਇੱਕ ਪ੍ਰਵਾਸੀ ਨੇ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਪਹਿਲਾਂ ਕਿਡਨੈਪ ਕੀਤਾ, ਫਿਰ ਉਸ ਦੇ ਗੁਪਤ ਅੰਗ ਵਿੱਚ ਲੋਹੇ ਦੀ ਰੋਡ ਪਾ ਬੜੀ ਬੇਰਹਿਮੀ ਨਾਲ ਮਾਰ ਦਿੱਤਾ। ਪੰਜ ਸਾਲ ਦਾ ਹਰਬੀਰ ਆਪਣੀ ਭੈਣ ਨਾਲ ਨੌਂ ਸਤੰਬਰ ਦੀ ਸ਼ਾਮ ਤਕਰੀਬਨ ਸਾਢੇ ਚਾਰ ਵਜੇ ਗੁਰਦੁਆਰੇ ਮੱਥਾ ਟੇਕਣ ਗਿਆ, ਪਰ ਮੁੜ ਕੇ ਨਹੀਂ ਆਇਆ, ਜਿਸ ਮਗਰੋਂ ਪਰਿਵਾਰ ਨੇ ਥਾਣੇ ਜਾ ਮਿਸਿੰਗ ਦੀ ਰਿਪੋਰਟ ਲਿਖਾਈ। ਪੁਲਿਸ ਨੇ ਉਸੇ ਸ਼ਾਮ ਇਲਾਕੇ ਵਿੱਚ ਆਪਣਾ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਸੀਸੀਟੀਵੀ ਟਰੈਕ ਕੀਤੇ ਗਏ, ਜਿਸ ਤੋਂ ਪਤਾ ਚੱਲਿਆ ਕਿ ਕੋਈ ਅਣਜਾਣ ਵਿਅਕਤੀ ਹਰਬੀਰ ਨੂੰ ਦਿਨ ਦਿਹਾੜੇ ਆਪਣੀ ਸਕੂਟਰੀ ਤੇ ਬਿਠਾ ਕਿਸੇ ਸੁਨਸਾਨ ਰਸਤੇ ਰਾਹੀਂ ਲਿਜਾ ਰਿਹਾ। ਫਿਰ ਸਕੂਟੀ ਦਾ ਨੰਬਰ ਟਰੈਕ ਕਰਨ ਤੇ ਇਹ ਪਤਾ ਚੱਲਿਆ ਕਿ ਇਹ ਸਕੂਟੀ ਕਿਸੇ ਗੋਡਾਊਨ ਓਨਰ ਬਲਰਾਜ ਸਿੰਘ ਦੀ ਹੈ। ਪੁਲਿਸ ਵੱਲੋਂ ਉਸ ਤੋਂ ਪੁੱਛਗਿੱਛ ਕੀਤੀ ਗਈ, ਜਿੱਥੋਂ ਪੁਲਿਸ ਨੂੰ ਸੁਰਾਗ ਮਿਲੇ ਕਿ ਉਸ ਦੀ ਸਕੂਟੀ ਉਸ ਦੇ ਹੀ ਗੋਡਾਊਨ ਵਿੱਚ ਕੰਮ ਕਰਨ ਵਾਲਾ ਇੱਕ ਪ੍ਰਵਾਸੀ ਮਜ਼ਦੂਰ ਲਗਿਆ ਸੀ। ਰਾਤੋਂ ਰਾਤ ਪੁਲਿਸ ਨੇ ਛਾਣਬੀਣ ਸ਼ੁਰੂ ਕੀਤੀ। ਛਾਣਬੀਣ ਕਰਦੇ ਕਰਦੇ ਇਹ ਮਿਸਿੰਗ ਕੇਸ ਇੱਕ ਮਰਡਰ ਕੇਸ ਵਿੱਚ ਬਦਲ ਗਿਆ, ਕਿਉਂਕਿ ਅਗਲੇ ਦਿਨ ਪੁਲਿਸ ਨੂੰ ਇਸ ਬੱਚੇ ਦੀ ਲਾਸ਼ ਇੱਕ ਸ਼ਮਸ਼ਾਨ ਘਾਟ ਵਿੱਚ ਮਿਲੀ, ਜਿਸ ਦੀ ਹਾਲਤ ਦੇਖਣ ਯੋਗ ਨਹੀਂ ਸੀ। ਦੱਸਿਆ ਜਾ ਰਿਹਾ ਕਿ ਜਿਸ ਭਈਏ ਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ, ਉਸ ਤੇ ਪਹਿਲਾਂ ਵੀ ਇੱਕ ਰੇਪ ਕੇਸ ਦਾ ਇਲਜ਼ਾਮ ਹੈ। ਪੁਲਿਸ ਨੇ ਰਾਤੋਂ ਰਾਤ ਆਪਣੀ ਸਾਰੀ ਫੋਰਸ ਲਾ ਦੋਸ਼ੀ ਤਾਂ ਫੜ ਲਿਆ, ਪਰ ਉਸ ਤੋਂ ਪਹਿਲਾਂ ਹੀ ਇਸ ਭਈਏ ਨੇ ਪੰਜ ਸਾਲ ਦੇ ਮਾਸੂਮ ਬੱਚੇ ਨੂੰ ਬੜੀ ਦਰਿੰਦਗੀ ਨਾਲ ਮਾਰ ਦਿੱਤਾ ਸੀ। ਪਰਿਵਾਰ ਦੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਵੀ ਨਹੀਂ ਸੀ, ਕਿਉਂਕਿ ਉਹ ਦੋ ਮਹੀਨੇ ਪਹਿਲਾਂ ਹੀ ਫਗਵਾੜੇ ਤੋਂ hoshiarpur shift ਹੋਏ ਸਨ। ਵੈਸੇ ਵੀ ਪੰਜ ਸਾਲ ਦੇ ਮਾਸੂਮ ਬੱਚੇ ਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ। ਪੰਜਾਬ ਵਿੱਚ ਪ੍ਰਵਾਸੀਆਂ ਵੱਲੋਂ ਕੀਤੀਆਂ ਅਜਿਹੀਆਂ ਘਟਨਾਵਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਕਦੇ ਪ੍ਰਵਾਸੀ ਵੀਡੀਓ ਪਾ ਸਾਡੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢ ਰਹੇ, ਸਿੱਖਾਂ ਦੀਆਂ ਪੱਗਾਂ ਲਾਹ ਰਹੇ ਅਤੇ ਹੁਣ ਆਹ ਕਤਲ। ਪੰਜਾਬੀ ਲੋਕ ਤਾਂ ਬਾਕੀ ਸੂਬਿਆਂ ਵਿੱਚ ਜ਼ਮੀਨਾਂ ਨਹੀਂ ਖਰੀਦ ਸਕਦੇ, ਫਿਰ ਇਹ ਪ੍ਰਵਾਸੀ ਬੜੀ ਆਸਾਨੀ ਨਾਲ ਕਿਵੇਂ ਪੰਜਾਬ ਵਿੱਚ ਆ ਆਪਣੇ ਵੋਟਰ ਕਾਰਡ ਅਤੇ ਆਧਾਰ ਕਾਰਡ ਬਣਾ ਰਹੇ, ਉੱਪਰੋਂ ਇਹ ਜ਼ਮੀਨਾਂ ਵੀ ਖਰੀਦ ਰਹੇ। ਸਬਜ਼ੀ ਦੀ ਰੇਹੜੀ ਤੋਂ ਲੈ ਠੇਕੇਦਾਰੀਆਂ ਤੱਕ ਸਭ ਕੰਮ ਭਈਏ ਹੀ ਕਰ ਰਹੇ।
ਜਿਹੜਾ ਮਰਜ਼ੀ ਕੰਮ ਦੇਖ ਲਓ, ਭਈਆਂ ਨੇ ਸਾਂਭਿਆ ਆ। ਪੰਜਾਬੀ ਮਰ ਗਏ ਆ, ਬਸ ਸਿਰਫ ਗੱਡੀਆਂ ਲੈ ਕੇ ਘੁੰਮਣ ਜੋਗੇ ਰਹਿ ਗਏ ਆ।
ਸਾਡੇ ਲੋਕ ਵੀ ਦਸ ਵੀਹ ਰੁਪਈਏ ਬਚਾਉਣ ਖਾਤਰ ਪੰਜਾਬੀਆਂ ਨੂੰ ਪਿੱਛੇ ਕਰ ਇਹਨਾਂ ਭਈਆਂ ਤੋਂ ਕੰਮ ਕਰਾਉਂਦੇ, ਬਾਅਦ 'ਚ ਇਹਨਾਂ ਭਈਆਂ ਤੋਂ ਹੀ ਛਿੱਤਰ ਖਾ ਰਹੇ। ਅੱਜ ਤਾਂ ਹਾਲ ਇਹ ਹੋ ਗਿਆ ਕਿ ਪਿੰਡਾਂ ਦੇ ਨਗਰ ਕੀਰਤਨਾਂ ਵਿੱਚ ਪੰਜਾਬੀ ਘੱਟ ਤੇ ਪ੍ਰਵਾਸੀ ਜ਼ਿਆਦਾ ਹੁੰਦੇ। ਐਨ ਆਰ ਆਈ ਲੋਕਾਂ ਦੀਆਂ ਕੋਠੀਆਂ ਵਿੱਚ ਵੀ ਭਈਏ ਹੀ ਰਹਿ ਰਹੇ ਅਤੇ ਇਹਨਾਂ ਦਾ ਕੋਈ ਬੈਕਗਰਾਉਂਡ ਚੈੱਕ ਵੀ ਨਹੀਂ ਕੀਤਾ ਜਾਂਦਾ। ਤੁਹਾਨੂੰ ਕੀ ਪਤਾ ਕਿ ਜੋ ਪ੍ਰਵਾਸੀ ਤੁਹਾਡੇ ਘਰ ਕੰਮ ਕਰ ਰਿਹਾ, ਤੁਹਾਡੇ ਬੱਚਿਆਂ ਨਾਲ ਉੱਠਦਾ ਬੈਠਦਾ, ਉਹ ਆਪਣੀ ਸਟੇਟ ਦਾ ਕੋਈ ਭਗੌੜਾ ਕ੍ਰਿਮੀਨਲ ਹੋਵੇ। ਤੁਹਾਨੂੰ ਕੀ ਲੱਗਦਾ ਪੰਜਾਬ ਵਿੱਚ ਵੱਧ ਰਹੀਆਂ ਪ੍ਰਵਾਸੀਆਂ ਦੀਆਂ ਸਮੱਸਿਆਵਾਂ ਦਾ ਕਿਵੇਂ ਹੱਲ ਹੋਊ?